ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਦੋਸਤੋ, ਗੱਲ ਬਹੁਤ ਇੰਪੋਰਟੈਂਟ ਕਰਨ ਲੱਗੇ ਅੱਜ। ਅੱਜ ਬਹੁਤ ਲੰਮਾ ਸਮਾਂ ਹੋ ਗਿਆ ਵਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਨੂੰ, ਤੇ ਸਮੇਂ-ਸਮੇਂ ਸਿਰ ਸਰਕਾਰਾਂ ਆਉਂਦੀਆਂ ਰਹੀਆਂ, ਇੱਕ ਦੂਜੇ ਨੂੰ ਭੰਡਦੀਆਂ ਰਹੀਆਂ, ਪਰ ਕਿਸੇ ਵੀ ਬੰਦੇ ਨੇ ਹੁਣ ਤੱਕ, ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਇੱਕ ਐਸੀ ਗੱਲ ਜਿਹੜੀ ਜ਼ਬਾਨ ਤੋਂ ਕੱਢੀ ਹੋਵੇ ਵੀ ਅਸੀਂ ਦੋਸ਼ੀਆਂ ਨੂੰ ਫੜ ਕੇ ਅੰਦਰ ਦਵਾਂਗੇ। ਜਾਂਚ, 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 ਉਹ ਕਿੰਨਾ ਕੁ ਟਾਈਮ ਜਾਂਚ ਚੱਲਣੀ ਹੋਰ? ਅਕਾਲੀ ਸਰਕਾਰ ਵੇਲੇ ਦਾ ਮੁੱਦਾ ਵਾ ਇਹ, ਤੇ ਤੁਸੀਂ ਕਿੰਨਾ ਕੁਛ ਵੇਖੋ, ਕਦੀ ਕਿਸੇ ਦਾ ਨਾਂ ਲਾਤਾ, ਕਦੀ ਕਿਸੇ ਦਾ, ਕਿਉਂਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਨਸਾਫ ਤੇ ਦੇ ਨਹੀਂ ਸਕਦੇ, ਪੂਰੇ ਜਗਤ ਦੇ ਮਾਲਕ ਆ ਉਹ, ਪਰ ਕਮ ਸੇ ਕਮ ਦੋਸ਼ੀਆਂ ਨੂੰ ਸਾਹਮਣੇ ਤਾਂ ਲਿਆ ਸਕਦੇ ਆ ਨਾ। ਜਿਹੜੇ ਬੰਦੇ ਦੋਸ਼ੀ ਆ, ਜਿਨ੍ਹਾਂ ਨੇ ਗਲਤੀ ਕੀਤੀ ਆ, ਸਜ਼ਾ ਤੇ ਪ੍ਰਮਾਤਮਾ ਨੇ ਦੇਤੀ ਹੋਣੀ ਉਹਨਾਂ ਨੂੰ ਤੇ ਅਗਾੜੀ ਮਿਲਣੀ ਵੀ ਆ, ਤੇ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਉਹ ਲੋਕਾਂ ਦੇ ਸਾਹਮਣੇ ਤਾਂ ਆਉਣ। ਇੱਕ ਦੂਜੇ ਦਾ ਨਾਂ ਲਾਉਣ ਦਾ, ਜਦੋਂ ਕੋਈ ਵੀ ਇਲੈਕਸ਼ਨ ਆਉਂਦੀ ਆ, ਨਾਮ ਲਾ ਦਿੰਦੇ ਆ। ਮਤਲਬ ਲੀਡਰਾਂ ਨੂੰ ਕੋਈ ਬੇਸ਼ਰਮਾਂ ਨੂੰ ਮਾਸਾ ਸ਼ਰਮ ਨਹੀਂ ਹੈਗੀ, ਕਿਸੇ ਵੀ ਪਾਰਟੀ ਦਾ ਚਾਹੇ ਕੋਈ ਵੀ, ਜਦ ਵੀ ਸਮਾਂ ਆਉਂਦਾ ਵਾ ਤੇ ਇੱਕ ਦੂਜੇ ਨੂੰ ਭੰਡਣ ਡਹਿ ਪੈਂਦੇ ਆ, ਪਰ ਕਦੀ ਵੀ ਗੁਰੂ ਦੇ ਮਸਲੇ ਤੇ ਕਿਸੇ ਨੇ ਗੱਲ ਨਹੀਂ ਕੀਤੀ ਤੇ ਨਾ ਹੀ ਕੋਈ ਧਰਨੇ ਤੇ ਲੀਡਰ ਬੈਠਾ। ਸਾਡੇ ਇੱਕ ਸੌ ਸਤਾਰਾਂ ਵਿਧਾਇਕ ਨੇ ਪੰਜਾਬ ਦੇ ਤੇ ਤੇਰਾਂ ਮੈਂਬਰ ਪਾਰਲੀਮੈਂਟ ਨੇ। ਮੈਂ ਕਦੀ ਨਹੀਂ ਵੇਖਿਆ ਇਹਨਾਂ ਨੂੰ ਵੀ ਇਹਨਾਂ ਨੇ ਜਾ ਕੇ ਕਿਤੇ ਉੱਥੇ ਬੋਲਿਆ ਹੋਵੇ। ਫਾਰਮੈਲਿਟੀ ਕਰਨ ਲਈ ਸਾਰੇ ਬੋਲਦੇ ਆ, ਪਰ ਜਦੋਂ ਗੁਰੂ ਸਾਹਿਬ ਦੀ ਗੱਲ ਆਉਂਦੀ ਆ, ਉਦੋਂ ਸਾਰਿਆਂ ਦੀ ਜ਼ਬਾਨ ਨੂੰ ਤਾਲਾ ਲੱਗ ਜਾਂਦਾ। ਮੈਨੂੰ ਨਹੀਂ ਪਤਾ ਵੀ ਇਹ ਕੀ ਕਿਹੜੀ ਮਿੱਟੀ ਦੇ ਬਣੇ ਆ ਬੇਸ਼ਰਮ, ਇਹਨਾਂ ਨੂੰ ਕਿਉਂ ਨਹੀਂ ਮਾਸਾ ਵੀ ਸ਼ਰਮ ਆਉਂਦੀ? ਜੇਕਰ ਤੁਹਾਡੀ ਥੋੜ੍ਹੀ ਬਹੁਤੀ ਵੀ ਜ਼ਮੀਰ ਜਾਗਦੀ ਆ ਤੇ ਯਾਰ ਤੁਸੀਂ ਕਿਤੇ ਨਾ ਕਿਤੇ ਤੇ ਗੱਲ ਕਰੋ। ਜੇ ਆਪਣੇ ਗੁਰੂ ਦੀ ਨਹੀਂ ਗੱਲ ਕਰ ਸਕਦੇ ਤੇ ਫਿਰ ਅਸੀਂ ਸਰਕਾਰਾਂ 'ਚ, ਪਾਰਟੀਆਂ 'ਚ ਰਹਿ ਕੇ ਕੀ ਕਰਨਾ? ਜੇ ਸਾਡਾ ਗੁਰੂ ਆ ਤੇ ਅਸੀਂ ਆ, ਸਾਡੀ ਹੋਂਦ ਆ ਗੁਰੂ ਸਾਡਾ, ਤੇ ਅਸੀਂ ਆਪਣੇ ਗੁਰੂ ਦੀ ਗੱਲ ਜਦੋਂ ਵੀ ਕਰਦੇ ਆ ਤੇ ਮੈਂ ਵੇਖਿਆ ਵੀ ਬਹੁਤ ਸਾਰੇ ਲੀਡਰ ਆ ਤੇ ਉਹ ਚੁੱਪ ਹੀ ਕਰ ਜਾਂਦੇ, ਜ਼ਬਾਨ ਹੀ ਬੰਦ ਹੋ ਜਾਂਦੀ ਉਹਨਾਂ ਦੀ। ਪਰ ਹੁਣ ਮੈਂ ਪਰਸਨਲੀ ਜਾ ਕੇ ਹਰ ਇੱਕ ਲੀਡਰ ਨੂੰ ਮਿਲੂੰਗਾ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਭਰਾਓ, ਸਿੱਖ ਕੌਮ ਤੁਹਾਡੇ ਤੋਂ ਇਨਸਾਫ ਦੀ ਉਮੀਦ ਰੱਖਦੀ ਆ ਹੱਲੇ ਵੀ। ਉਹ ਦੋਸ਼ੀਆਂ ਨੂੰ ਸਾਹਮਣੇ ਤੇ ਲਿਆਓ, ਕਮ ਸੇ ਕਮ ਬੋਲੋ ਤੇ ਸਹੀ ਯਾਰ। ਤੁਸੀਂ ਤਾਂ ਚੁੱਪ ਹੀ ਕਰ ਜਾਂਦੇ, ਜਦੋਂ ਇਲੈਕਸ਼ਨ ਆਉਂਦੀ ਉਦੋਂ ਬੋਲਦੇ ਜੇ।